SIT ਅੱਗੇ ਪੇਸ਼ ਹੁੰਦੇ ਹੋਏ ਬਿਕਰਮ ਸਿੰਘ ਮਜੀਠੀਆ ਨੇ ਕਿਹਾ ਕਿ ਭਗਵੰਤ ਮਾਨ ਸਰਕਾਰ ਵੱਲੋਂ ਸਿਆਸੀ ਬਦਲਾਖੋਰੀ ਦੀ ਰਾਜਨੀਤੀ ਕੀਤੀ ਜਾ ਰਹੀ। ਹੋਰ ਵੀ ਕੀ ਕੁਝ ਕਿਹਾ ਮਜੀਠੀਆ ਨੇ, ਤੁਸੀਂ ਵੀ ਸੁਣੋ।
ਹੱਕ ਸੱਚ ਵਾਸਤੇ ਲੜਨਾ, ਜ਼ੁਲਮ ਦੇ ਖਿਲਾਫ ਲੜਨਾ।
ਅੱਗੇ ਕਰ ਵੀ ਨਹੀਂ।
ਔਰ ਦਾਸ ਗੁਰੂ ਘਰ ਦਾ ਕੂਕਰ ਹੋਣ ਦੇ ਨਾਤੇ ਭਗਵੰਤ ਮਾਨ ਦੇ ਧੱਕੇ ਦੇ ਖਿਲਾਫ ਡਟ ਕੇ ਲੜੂ। ਅਫਸੋਸ ਇਸ ਗੱਲ ਦਾ, ਮੇਰਾ ਗੁਨਾਹ ਇੰਨਾ ਕਿ ਕੱਲ ਮੈਂ ਦੋ ਨੌ ਤਰੀਕ ਨੂੰ ਬੇਟੀ ਦੇ ਹੱਕ 'ਚ ਖਲੋਤਾ ਤੇ ਗਿਆਰਾਂ ਤਰੀਕ ਨੂੰ ਮੈਨੂੰ ਆਪਦਾ ਸੱਦ ਲਿਆ।
ਕਿਤੇ ਨਾ ਕਿਤੇ ਛੇ ਮਹੀਨੇ ਪਹਿਲਾਂ ਵੀ ਜੇਲ੍ਹ, ਛੇ ਮਹੀਨੇ ਜੇਲ੍ਹ 'ਚ ਰਹਿਣਾ ਪਿਆ, ਮੁੜ ਤੋਂ ਹੁਣ ਜਾ ਰਹੇ ਹੋ।
ਉਹ ਤੋਂ ਇੱਕ ਮਿੰਟ ਜੀ ਖੜ ਜਾਓ, ਕਾਹਲੇ ਨਾ ਪਾਓ। ਇਹ ਚੈਨਲ ਕਿਹੜਾ ਜਿਹੜਾ ਸਵਾਲ ਪੁੱਛ ਰਿਹਾ? ਮਾੜੀ ਜਿਹੀ ਇੰਟਰੋਡਕਸ਼ਨ ਨਾਲ
ਅੱਗੇ ਆਓ, ਅੱਗੇ ਹੋ ਜਾਓ, ਅੱਗੇ।
ਇੱਕ ਗੱਲ ਸਪਸ਼ਟ ਹੈ ਕਿ ਇਹ ਕੇਸ ਹੈ ਦੋ ਹਜ਼ਾਰ ਤੇਰਾਂ ਦਾ, ਤੇਰਾਂ ਤੋਂ ਚੜ੍ਹ ਗਈ ਤੇਈ, ਚੌਵੀ ਚੜ੍ਹਨ ਲੱਗੀ ਆ। ਇਹ ਵੀ ਰਿਕਾਰਡ ਹੀ ਆ, ਗਿਆਰਾਂ ਸਾਲ ਹੋ ਗਏ। ਤੇ ਜਦੋਂ ਮੈਂ ਕੋਰਟ ਤੋਂ ਬਾਹਰ ਆਇਆ ਨਾ, ਹਾਈ ਕੋਰਟ ਨੇ ਛੱਬੀ ਸਫਿਆਂ 'ਚ ਇਹ ਕਿਹਾ ਕਿ there is no evidence. ਹਾਂ, ਸੋ ਹਾਈ ਕੋਰਟ ਨੇ ਵੈਲ ਸੈਟਲ ਕੀਤਾ। ਹੁਣ ਕੱਲਾ ਕੱਲਾ ਇਸ ਲਈ ਕਿਉਂਕਿ ਭਗਵੰਤ ਮਾਨ ਦੇ ਪੋਲ ਖੋਲੋ, ਉਹਦੇ ਖਿਲਾਫ ਗੱਲ ਕਰੋ ਤੇ ਉਹ ਫਿਰ ਸਟੇਟ ਮਸ਼ੀਨਰੀ ਵਰਤਦਾ, ਜੀ ਸਦਕੇ ਵਰਤੇ।
ਚਲੋ ਜੀ।